ਗੁੱਡ ਮਾਰਨਿੰਗ ਭਾਈਓ। ਤੋ ਮਾਰਨਿੰਗ ਤਾਂ ਨਹੀਂ ਹੈ, ਪਰ
ਆਫਟਰਨੂਨ ਹੀ ਆ।
ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਕਿਉਂਕਿ ਠੀਕ ਨਹੀਂ ਸੀਗਾ, ਹੁਣ ਹੀ ਉੱਠਿਆ, ਟੈਸਟ ਟੁਸਟ ਕਰਾ ਕੇ ਆਇਆ। ਬਾਕੀ ਆਪਣਾ ਗ੍ਰਿਸ਼ੀ ਭਾਈ ਅੱਜ ਕਰਨਗੇ ਇਸ ਨੂੰ ਕੰਟੀਨਿਊ।
ਤੇ ਕੱਲ੍ਹ ਵਾਲਾ ਵਲੋਗ ਤੁਸੀਂ ਆਪਣਾ ਦੇਖਿਆ ਹੋਣਾ ਵਾ, ਬੰਦਾ ਆਪਣਾ ਇੱਕ ਹੋ ਗਿਆ ਇੰਜਰਡ ਤੇ ਸੈੱਲ ਸੁਲ ਘਟ ਗਏ ਆ। ਤੇ ਕੱਲ੍ਹ ਵਾਲਾ ਵਲੋਗ ਤੁਸੀਂ ਦੱਸਿਓ ਵੀ ਕਮੈਂਟਾਂ 'ਚ ਸਾਨੂੰ ਕਿੱਦਾਂ ਦਾ ਲੱਗਾ। ਮਤਲਬ ਪਹਿਲੇ ਪਹਿਲੇ ਵਲੋਗ ਆ, ਮਤਲਬ ਕੁਛ ਇੰਨਾ ਜ਼ਿਆਦਾ ਖਾਸ ਵੀ ਨਹੀਂਗਾ, ਕੁਛ ਪਤਾ ਵੀ ਨਹੀਂਗਾ ਇੰਨਾ ਕੀ ਕਰਨਾ ਕੀ ਨਹੀਂ। ਤੇ ਬਾਕੀ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ ਕੀ ਹੁੰਦਾ ਕੀ ਨਹੀਂ। ਤੇ ਹੁਣ ਚੱਲੇ ਆ ਦਵਾਈ ਲੈਣ, ਰਿਪੋਰਟ ਦਿਖਾ ਕੇ ਤੇ ਆ ਕੇ ਦੇਖਦੇ ਆ ਕੀ।
ਡਾਕਟਰ ਕਹਿੰਦਾ ਜੀ ਦਵਾਈ ਦੀ ਮਤਲਬ ਕਿ ਪੈਰਾਸੀਟਾਮੋਲ ਹੀ ਖਾਣੀ ਚਾਰ ਚਾਰ ਘੰਟਿਆਂ ਬਾਅਦ, ਤੇ ਫਰੂਟ ਤੇ ਡਾਈਟ ਰਹਿਣੀ ਆਪਣੀ। ਕੱਲ੍ਹ ਤੋਂ ਜਾਵਾਂਗੇ ਕੰਟੀਨਿਊ ਕੰਮ ਤੇ। ਫਿਲਹਾਲ ਤਿੰਨ ਕੁ ਵਜੇ ਮੰਮੀ ਨੂੰ ਲੈਣ ਜਾਣਾ।
ਨਖਰੇ ਕਰਦੇ ਵੇ ਪੂਰੇ। ਘੋੜੇ ਨਖਰੇ ਬਹੁਤ ਕਰਨ ਡਏ ਓਏ। ਘੋੜੇ ਬਹੁਤ ਸ਼ਾਨਦਾਰ। ਹਾਂ, ਪੂਰੀ ਗੱਲ ਬਾਤ। ਉਹ ਤੇਰਾ ਨਖਰਾ ਆ।
ਆਹ ਹਾਂ,
ਲਾਤੀ ਨਾ ਆ ਜੇ। ਕੱਲ ਵੱਜੀ ਬਾਬਾ ਜੀ ਨਿਹੰਗ ਦੇ ਲੱਤ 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 ਸੁੱਜ ਗਈ ਉਹਦੀ।
ਲੱਤ ਵੱਜ ਲੱਤ ਲੱਤ ਵੱਜਣੀ ਵੀ ਬਹੁਤ ਜ਼ੋਰ ਕੀ ਹੈ ਤੇ ਲੱਤ ਵੱਜੀ ਹੈ ਨਾ।
ਉਹਦੀ ਆਹ ਚੀਜ਼ ਸੁੱਜ ਗਈ ਸਾਰੀ।
ਨਾ ਹੋਰ ਫੇਰ ਸੁੰਦਰ ਤੂੰ ਦੱਸ, ਤੇਰੇ ਪਾਪਾ ਕਿੱਥੇ? ਪਾਪਾ ਤੇਰੇ ਨੂੰ ਜ਼ਿਆਦਾ ਪਛਾਣ ਆ ਨਾ ਘੋੜਿਆਂ ਦੀ।
ਹਾਂ, ਪਾਪਾ ਘੋੜੇ ਦੇਖਦੇ ਰਹਿੰਦੇ ਨਾ।
ਹਾਂ, ਬਾ ਉਹ ਵੀ ਦੇ ਪਿਓਰ ਵਾਈਟ ਆ,
ਪਾਪਾ ਨੂੰ ਘੋੜੇ ਦਾ ਪਿਆਰ ਬਹੁਤ।
ਸੋਹਣੇ ਬਹੁਤ ਭਾਈ ਇਹ ਘੋੜੇ।
ਪਿਓਰ ਵਾਈਟ ਆ। ਬਾਕੀ ਹੈ
ਘੋੜੇ ਬਹੁਤ ਸੋਹਣੇ ਯਾਰ।
ਆ ਛੋਟਾ ਜਿਹਾ ਘੋੜਾ ਆ ਇਹ।
ਬਾਕੀ ਆਪਣਾ ਕ੍ਰਿਸ਼ੀ ਉਧਰ ਖੜਾ ਪਿਆ।
ਬੱਚੇ ਬੱਚੇ ਵੀ ਘੋੜੇ ਆ।
ਕੱਲ ਵੀ ਅੱਜ ਦੂਜਾ ਦਿਨ ਆ ਹਨਾ।
ਹਾਂਜੀ ਹਾਂਜੀ। ਕੱਲ ਕੱਲ ਪੰਜ ਤ- ਪੰਜ ਤੱਕ ਪੰਜ ਤਖਤ ਨਿਕਲੇ, ਉਹ ਤੋਂ ਬਾਅਦ ਚੋਂ ਅਗਲਾ ਤਖਤ ਨਿਕਲਿਆ, ਫੇਰ ਅਗਲੇ ਦਾ ਤਖਤ ਨਿਕਲੇ, ਫੇਰ ਅੱਜ ਨਿਕਲੇ।
ਹਾਂ, ਅੱਜ ਹਾਂ ਅੱਜ ਵੀ ਮਤਲਬ ਹੈਗੀ ਆ ਹਨਾ।
ਅੱਜ ਗੁਰਦੁਆਰਾ ਬੁੱਢਾ ਸਾਹਿਬ ਦਾ ਵਾ।
ਹਾਂ, ਚਲੋ ਬਾਕੀ ਦੇਖਦੇ ਆ ਕੀ ਕਰਦੇ ਕੀ ਨਹੀਂ।
ਘੋੜੇ ਆਏ ਆ।
ਲੋ ਬਾਬਾ ਜੀ, ਹੁਣ ਅੱਜ ਦੂਜਾ ਦਿਨ ਸੀਗਾ।
ਡੇ ਟੂ ਅੱਜ ਫੇਰ ਘੋੜ ਦੌੜ ਤੇ। ਕੱਲ ਤੱਕ ਦੇਖਿਆ ਨਹੀਂ, ਅੱਜ ਕੀ ਪਤਾ ਦੇਖ ਦੇਵੇ।
ਹਾਂ, ਨਿਹੰਗਾਂ ਦਾ ਮਹੱਲਾ। ਅੱਜ ਦੇਖੋ ਕੀ ਹੁੰਦਾ।
ਅੱਜ ਕੋਈ ਪਤਾ ਨਹੀਂ ਨਜ਼ਾਰਾ ਵੇਖਣ ਨੂੰ ਮਿਲੇ, ਕਿਸਮਤ ਵਧੀਆ ਹੋਈ ਤੇ ਸਾਰਾ ਦਿਖਾਵਾਂਗੇ।
ਤੇ ਚੱਲੇ ਆ ਹੁਣ, ਬਾਕੀ
ਜਗ੍ਹਾ ਮਿਲੂਗੀ ਤਾਂ ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾ ਦੇਵਾਂਗੇ।
ਤੇ ਬਾਕੀ ਜਾਣੇ ਪਏ ਆ, ਪਹੁੰਚ ਗਏ ਉੱਥੇ ਦਿਖਾਣੇ ਆ ਇਹ ਮਹੱਲਾ ਨਿਹੰਗ ਸਿੰਘਾਂ ਦਾ। ਉਹ ਮਿਲਦੇ ਆ ਜੀ। ਲਓ ਜੀ, ਹੁਣ ਇੱਕ ਸਾਡੇ ਨਾਲ ਖਲੋਲ ਹੀ ਹੋ ਗਈ।
ਕਲੋਲ
ਦੱਸੋ, ਸਾਡੇ ਜਸ਼ਨ ਦੱਸਣਗੇ ਕੀ ਹੋਇਆ
ਇਹ ਲੈ ਤੁਸੀਂ ਤੁਸੀਂ ਲੇਟ ਹੋ ਗਏ, ਖਤਮ ਹੋ ਗਿਆ, ਸਮਾਪਤੀ ਕਰ ਦਿੱਤੀ।
ਖਤਮ ਹੋ ਗਿਆ ਸਾਰਾ ਕੁਝ।
ਹੈ।
ਤੁਸੀਂ ਲੇਟ ਹੋ ਗਏ, ਇਹਨਾਂ ਨੇ ਸਮਾਪਤੀ ਕਰ ਦਿੱਤੀ।
ਲੈ ਹੁਣ ਬਾਬਾ ਜੀ ਸਮਾਪਤੀ ਹੋ ਗਈ ਆ, ਹੁਣ ਕੀ ਕਰੀਏ?
ਚਲੋ ਚਲੋ ਘਰੇ।
ਵਾਪਸ
ਹੁਣ ਘਰੇ ਜਾਣੇ ਪੈਣਾ। ਇਹ ਤਾਂ ਬਾਬਾ ਜੀ ਕਲੋਲ ਹੋ ਗਈ ਸਾਡੇ ਨਾਲ।
ਆਪਾਂ ਘੋੜੇ ਤੇ ਚੱਲਣੇ ਹੁੰਦਾ, ਦੇਖ ਲੈਂਦੇ ਆ।
ਅਸੀਂ ਤਾਂ ਆਏ ਸੀਗੇ ਕਿ ਚੱਲ ਦੇਖਦੇ ਆ, ਤੁਹਾਨੂੰ ਮਹੱਲਾ ਦਿਖਾਵਾਂਗੇ,
ਚ ਖੜਜਾ, ਬੰਦੇ ਇਕੱਠੇ ਹੋ ਜਾਂਦੇ ਆਪਣੇ, ਸਾਰਿਆਂ ਨੂੰ ਆਲਾਂ ਦੇ ਇੱਕ ਵਾਰ, ਫੇਰ ਚੱਲਦੇ ਵਾਪਸ।
ਤੇ ਇੱਕ ਵਾਰੀ ਇਹਦਾ ਪੋਪਟ ਹੀ ਚੰਗਾ ਚੰਗੀ ਗੱਲਬਾਤ ਐਸ ਹੋ ਗਈ ਸਾਡੇ ਨਾਲ।
ਘੋੜੇ ਦੇਖਦੇ, ਘੋੜੇ ਦਿਖਾ ਦਿੰਦੇ ਆ। ਹੁੰਦਾ ਘੋੜੇ ਦੇਖ ਲੈਂਦੇ ਆ, ਹੁੰਦਾ ਘੋੜੇ ਦਿਖਾ ਦਿੰਦੇ ਆ।
ਹੈ ਉਦਾਂ ਘੋੜੇ ਦੇਖਣੇ ਆ ਹੈ।
ਉਹ ਬਸ
ਵੱਡੇ ਵੱਡੇ ਘੋੜੇ ਆਏ ਆ, ਬਹੁਤ ਦਿਖਾ ਦਿੰਦੇ ਆ। ਹੌਲੀ ਹੋ ਗਈ ਤੁਹਾਡੇ ਨਾਲ ਤਾਂ ਵੈਸੇ ਤਾਂ।
ਸਹੀ ਆ।
ਗੱਲਾਂ ਹੀ ਤੁਰ ਗਏ ਆ, ਲਿਫਟਾਂ ਲੁਫਟਾਂ ਲੈ ਕੇ ਪਹੁੰਚ ਗਏ।
ਮੈਨੂੰ ਲੱਗ ਵੀ ਰਿਹਾ ਸੀ ਮੈਨੂੰ ਲੱਗ ਵੀ ਰਿਹਾ ਸੀ ਕਿ ਖਤਮ ਨਾ ਹੋ ਜਾਵੇ, ਪਰ ਆਪਾਂ ਉਹ ਰਹੇ ਕਿ ਹਾਂ ਵੀ ਇੱਕ ਹੋਰ ਆਣਾ ਦਲ ਹਨਾ, ਅਸੀਂ ਉਹਨਾਂ 'ਚ ਰਹੇ ਤੇ ਬਾ ਇੱਕੋ ਹੀ ਸੀਗਾ ਬਾਬਾ ਜੀ ਆਪਣਾ।
ਨਹੀਂ ਹੋਣਾ ਇਹ ਇੱਕੋ ਹੀ ਬੁੱਢਾ ਡਰ ਇੱਕੋ ਹੀ।
ਬਾਈ ਕਹਿੰਦੇ ਖਤਮ ਹੋ ਗਈ ਆ, ਖਤਮ ਹੋ ਗਈ ਆ।
ਖਤਮ ਹੋ ਗਈ। ਪੁੱਛਿਆ ਬਾਬਾ ਜੀ ਨੂੰ,
ਓਹੋ, ਤੂੰ ਕੀ ਕਹਿਣਾ ਚਾਹਨਾ?
ਬਾਬਾ ਜੀ ਕਹਿੰਦੇ
ਖਤਮ ਬਸ ਕਹਾਣੀ।
ਪੋਪਟ ਹੋ ਗਿਆ।
ਕਹਾਣੀ ਖਤਮ। ਚਲੋ ਹੁਣ ਮਿਲਦੇ ਆ ਅਗਲੇ ਸਾਲ।
ਅਗਲੇ ਸਾਲ।
ਹਾਂ,
ਇਸੇ ਨਾਲ
ਅਗਲੇ ਸਾਲ ਫੇਰ ਗੁਰਪੁਰਬ ਤੇ ਹੋਲਾ ਮਹੱਲਾ ਨਿਕਲੂਗਾ, ਉਦੋਂ ਦੇਖਾਂਗੇ, ਹੁਮ ਹੁਮਾ ਕੇ ਪਹੁੰਚਾਂਗੇ ਉਦੋਂ।
ਹੋਲਾ ਮਹੱਲਾ ਨਹੀਂ ਮਹੱਲਾ ਜਿਹਦੀ ਸਾਨੂੰ ਪੂਰਾ ਸਾਲ ਉਡੀਕ ਰਹਿੰਦੀ ਆ।
ਇਹਦੀ ਵੀ ਲਿਆਓ, ਇਹਦੀ ਵੀਡੀਓ।
ਗੁਰਪੁਰਬ ਤੋਂ ਅਗਲੇ ਦਿਨ ਬਹੁਤ ਵਧੀਆ ਨਜ਼ਾਰਾ ਹੁੰਦਾ ਜਿਹੜਾ ਉੱਥੇ ਦੇਖਣ ਨੂੰ ਮਿਲਦਾ।
ਇਹ ਸਾਡੇ ਲਸਣ ਭਾਈ ਵੀ ਪਹੁੰਚੇ ਆ।
ਤੁਸੀਂ ਲੇਟ ਹੋ ਗਏ, ਆਪਾਂ ਦੇਖ ਲਈ ਆਰਾਮ ਨਾਲ।
ਆਏ
ਉਹ ਵੈਰੀ ਗੁੱਡ।
ਸਾਨੂੰ ਵੀ ਦਿਖਾਓ ਹੁਣ ਆਪਣੀਆਂ ਅੱਖਾਂ 'ਚੋਂ। ਨਹੀਂ, ਸਾਡੀਆਂ ਅੱਖਾਂ 'ਚੋਂ ਦੇਖਣੀ ਅਸੀਂ ਦੌੜ, ਤੁਸੀਂ ਅੱਖਾਂ 'ਚ ਸਮਾ ਲਈ ਆ।
ਕਿੱਦਾਂ ਦੌੜੇ ਸੀਗੇ? ਮਾੜਾ ਦੌੜ ਕੇ ਦਿਖਾਓ, ਥੋੜਾ ਦੌੜ ਕੇ ਦਿਖਾਓ।
ਕੱਲ ਬੇੜੀ ਚ ਨਹੀਂ ਚੜਿਆ, ਮੈਂ ਨਹੀਂ ਚੜਨਾ, ਇਹਦਾ ਭਰਾ ਚੜ ਗਿਆ, ਕਹਿੰਦਾ ਮੈਂ ਚੜ
ਇਹ ਦੌੜ ਨਹੀਂ ਸਕਦਾ, ਪਿਕਅਪ ਲਓ ਆ,
ਉਹ ਲੋ ਜੀ ਆ ਗਈ।
ਜਾਣਾ ਵਾ।
ਉਹ ਚਲੋ ਯਾਰ ਘਰ
ਚਲਾ ਯਾਰ।
ਚਲੋ ਚੱਲੀਏ,
ਚਲੋ ਚਲੋ ਚੱਲਦੇ
ਮੈਂ ਨਹੀਂ
ਚਲੋ
ਓਏ ਓਏ, ਖਿੱਚੋ ਖਿੱਚੋ ਖਿੱਚੋ।
ਚਲਾਉਂਦਾ,
ਓਕੇ
ਚਲੋ ਚੱਲਦੇ ਆ ਹੁਣ, ਬਾਕੀ ਚਾਲਾ ਪਾ ਲਿਆ ਉਹਨਾਂ ਨੇ।
ਚੱਲਦੀ ਨਹੀਂ ਮੇਰੇ ਤੋਂ ਭਰਾਵਾ। ਚਲਾ ਲਾ।
ਚਲੋ। ਤੇ ਬਾਈ ਹੁਣ ਚੱਲੇ ਆ ਜੂਸ ਪੀਣ, ਜੂਸ ਪੀਣ। ਬਾਕੀ ਦੱਸ ਮਾੜਾ ਜਿਹਾ
ਕੀ ਦੱਸੀਏ ਭਾਈ, ਮਾਹੌਲ ਚਾਲ ਦੇਖਣ ਲੱਗੇ ਆ ਮੇਲੇ ਤੋਂ ਬਾਅਦ ਦਾ ਕੀ
ਬਾਕੀ ਮਾਹੌਲ ਚਾਲ ਦੇਖਣ ਲੱਗੇ ਆ ਬਾਜ਼ਾਰ ਦਾ ਕੀ ਆ।
ਹਾਂ,
ਸਿਸਟਮ ਆ।
ਮੇਲੇ ਤੋਂ ਬਾਅਦ ਦੇਖੀ ਕੀ ਖਾਲੀ ਖਾਲੀ ਪਾਨੇ ਆ।
ਝੂਟੇ ਯਾਰ ਕਹਿੰਦੇ ਅੱਜ ਲੱਥ ਗਏ ਆ, ਝੂਟੇ ਲੱਥ ਗਏ ਕਹਿੰਦੇ ਅੱਜ।
ਕੀ ਲੱਥ ਗਏ? ਝੂਟੇ ਲੱਥ ਗਏ।
ਆ ਇੱਕ ਦੋ ਜਣੇ ਦੱਸਦੇ, ਮੈਂ ਕਿਹਾ ਬਾਕੀ ਪਤਾ ਨਹੀਂ ਚੱਲਦੇ ਵੀ ਨਾ ਚੱਲਦੇ ਹੋਏ, ਇੱਕ ਵਾਰ ਫੇਰ ਜਾਇਆ।
ਅੱਛਾ, ਭਾਈ ਜੀ, ਆ ਬੰਦੇ ਨੂੰ ਮੈਨੂੰ ਲੱਗਦਾ ਠੰਡ ਨਹੀਂ ਲੱਗਦੀ,
ਲੱਗ ਰਹੀ ਆ ਪੂਰੀ।
ਲੱਗਦੀ ਪਈ ਆ, ਬਸ ਕੱਪੜੇ ਹੀ ਨਹੀਂ ਪਾਣੇ, ਸੋਹ ਵੱਜਦੀ ਪਈ ਆ।
ਕੱਪੜੇ ਹੀ ਨਹੀਂ ਪਾਉਂਦੇ ਬਸ ਸਹੀ ਹੈ।
ਜਾ ਕੇ ਪਾਣੇ ਜੈਕਟ।
ਚਲੋ ਹੁਣ ਪੀਨੇ ਜੂਸ ਤੇ ਬਾਕੀ ਫਿਰ ਮਿਲਦੇ। ਇੱਕ ਪੋਪਟ ਹੋ ਗਿਆ, ਉੱਥੇ ਗਏ ਅਸੀਂ ਘੋੜ ਦੌੜ ਦੇਖਣ ਗਏ, ਮਹੱਲਾ ਦੇਖਣ ਗਏ, ਖਤਮ ਹੋ ਗਿਆ।
ਪੋਪੜਾ ਤੇਰੇ ਸਲੋ ਦੇਖਣ ਗਏ, ਘੋੜ ਦੌੜ ਦੇਖਣ ਗਏ, ਮਹੱਲਾ ਦੇਖਣ ਗਏ, ਮਹੱਲਾ ਹੀ ਖਤਮ।
ਸਾਡੇ ਜਾਂਦੇ ਆ ਨੂੰ
ਉਧਰੋਂ ਘੋੜੇ ਭੱਜ ਕੇ ਆਂਦੇ ਵੇ, ਘੋੜੇ ਭੱਜ ਕੇ ਇੱਧਰ ਨੂੰ ਆਂਦੇ ਵੇ।
ਮਹੱਲੇ ਉਹ ਨੰਗੇ ਹੋਣੇ ਆਪਣੇ,
ਅਸੀਂ ਕਹੀ ਜਾਈਏ ਕਿ ਬੱਬਾ ਹੱਲੇ ਸ਼ੁਰੂ ਹੋਣਾ ਵਾ, ਸ਼ੁਰੂ ਹੋਣਾ ਵਾ, ਪਰ ਜਦੋਂ ਬਾਅਦ ਵਿੱਚ ਬਾਬਾ ਜੀ ਕੋ ਪੁੱਛਿਆ ਤੇ ਖਤਮ।
ਬਾਬੇ ਕਹਿੰਦੇ ਖਤਮ।
ਮਹੱਲੇ ਉਹ ਨੰਗੇ ਹੋਣੇ ਆਪਣੇ ਘੋੜੇ ਘੋੜੇ।
ਮਹੱਲਿਓਂ ਨੰਗਲੇ ਨਿਕਲੇ ਆ।
ਹਾਂ, ਅੱਜ ਐਂਡ ਦਾ ਦਿਨ ਹੀ ਇਹਨਾਂ ਦਾ, ਅੱਜ ਖਤਮ ਆ।
ਤੁਸੀਂ ਤੁਸੀਂ ਦੇਖ ਲਏ, ਮੈਂ ਤੇ ਜਲੰਧਰ ਸੀ।
ਆਹੋ ਚੱਲ ਕੋਈ ਨਾ, ਤੂੰ ਵਲੌਗ 'ਚ ਦੇਖ ਲਈ।
ਆਂਦੇ ਸਾਲ ਵੀ।
ਅਗਲੇ ਸਾਲ ਹੁਣ ਫਿਰ ਦੇਖਾਂਗੇ ਬਾਬਾ ਜੀ। ਪਰ ਇਹ ਵਾ ਕਿ ਹੁਣ ਆਉਂਦੇ ਸਾਲ ਹਰ ਵਾਰੀ ਭੀੜ ਵਧਿਆ ਹੀ ਕਰਨੀ ਆ, ਹੁਣ ਨਹੀਂ ਘਟਣੀ।
ਹਾਂ, ਵਧੂਗੀ, ਘਟੂਗੀ ਨਹੀਂ।
ਆ ਗਿਆ ਜੂਸ
ਵਾਹ, ਇਹਨੇ ਦੋ ਮਿੰਟ 'ਚ ਕੰਮ ਕਰਾਤਾ। ਬਿਨਾਂ ਮਿੱਠੇ ਤੋਂ ਕਿਹੜਾ ਆਹ ਵਾਲਾ,
ਮਿੱਠੇ ਦਾ, ਬਿਨਾਂ ਮਿੱਠੇ ਦਾ ਵਾਲਾ।
ਠੀਕ।
ਇਹ 'ਚ ਕੱਲਾ ਨਮਕ ਹੀ ਪਾਣਾ ਸੀ। ਚਲੋ ਬ్రో, ਬਾਕੀ ਹੁਣ ਪੀ ਕੇ ਕਰਦੇ ਆ। ਬਾਬਾ ਜੀ ਹੁਣ ਜੂਸ ਪੀ ਕੇ ਐਨ ਓਕੇ ਗੱਲਬਾਤ ਕਰਕੇ
ਇੱਕ ਗੇੜਾ
ਹੁਣ ਚੱਲੇ ਡੇਢ ਸਾਹਿਬ ਵੱਲ।
ਬੇਰ ਸਾਹਿਬ ਵੱਲ
ਹੁਣ ਗੁਰਦੁਆਰੇ ਵੱਲ ਚੱਲੇ ਆ। ਜੇ ਤਾਂ ਪੰਘੂੜੇ ਚੱਲਦੇ ਹੋਏ ਫਿਰ ਦਿਖਾ ਦਾਂਗੇ।
ਆ ਲਾਂਗੇ, ਨਹੀਂ ਤਾਂ ਫੇਰ
ਦੇਖੀਏ ਉਧਰ ਅਸੀਂ ਵੀ ਜਾ ਕੇ ਮਾਹੌਲ ਚਾਲ ਕੀ ਆ, ਕਿਉਂਕਿ ਪਰਸੋਂ ਤੋਂ ਬਾਅਦ ਨਾ ਕੱਲ ਗਏ ਉਧਰ,
ਮੇਲੇ ਤੋਂ ਬਾਅਦ ਦਾ। ਹਾਂ ਨਾ, ਕੱਲ ਮੈਂ ਜਾ ਕੇ ਆਇਆ ਸੀ ਸੋਭੀ ਸੋਭੀ ਨਾਲ ਮਾਈ।
ਕੱਲ ਕ੍ਰਿਸ਼ੀ ਜਾ ਕੇ ਆਇਆ। ਬਾਕੀ ਕ੍ਰਿਸ਼ੀ ਦੱਸਦਾ, ਕ੍ਰਿਸ਼ੀ ਦੱਸ।
ਕੱਲ ਮਤਲਬ ਹੈਗਾ ਸੀ ਮੇਲਾ, ਹੈਗੀ ਸੀ ਭੀੜ।
ਥੋੜੀ ਤਬੀਅਤ ਜੀ ਖਰਾਬ ਸੀ, ਬਾਕੀ ਕੋਈ ਨਹੀਂ, ਹੌਲੀ ਹੌਲੀ ਸੈੱਟ ਹੋਊਗਾ।
ਉਹ ਇਹ ਤਾਂ ਰਿਕਵਰ ਹੋ ਜੂਗੇ।
ਹਾਂ
ਦੋ ਕੁ ਦਿਨ ਘੱਟ ਕੇ ਫੇਰ ਵੱਧਦੇ ਹੁੰਦੇ।
ਅੱਛਾ
ਘਟਣਗੇ ਪਹਿਲਾਂ ਤਾਂ ਯਾਰ ਇਹ।
ਪਹਿਲਾਂ ਘਟਦੇ ਆ ਤਿੰਨ ਕੁ ਦਿਨ।
ਹਾਂ
ਅੱਛਾ ਅੱਛਾ, ਆਹੋ ਚੈੱਕ ਕਰਾਉਣ ਦੀ ਤਾਂ ਲੋੜ ਹੀ ਨਹੀਂ।
ਉਹ ਯਾਰ, ਘਰਦਿਆਂ ਦਾ ਸਿਸਟਮ ਦੇਖਿਆ ਹੋਇਆ ਨਾ ਮੈਂ, ਪਹਿਲਾਂ ਤਾਂ ਜਮਾਂ ਹੀ ਡਾਊਨ ਹੋ ਜਾਂਦਾ ਕੰਮ, ਫਿਰ ਇੱਕੋ ਦਮ ਹੀ ਹੌਲੀ ਹੌਲੀ ਵਧਣੇ ਸ਼ੁਰੂ ਹੋ ਜਾਂਦੇ ਨਾਲ।
ਅੱਛਾ
ਬਸ ਨਾਰੀਅਲ ਪਾਣੀ ਤੇ ਜ਼ੋਰ ਦੋ।
ਬਸ ਟੀਐਲਸੀਆਂ ਘਟਣੀਆਂ ਵਾ ਤੇ ਉਹ ਵਧਾਉਣੀਆਂ ਵਾ।
ਅੱਛਾ,
ਹਾਂ, ਟੀਐਲਸੀਆਂ ਉਹਨੇ ਥੋੜਾ ਕਰਨਾ ਵਾ ਟੀਐਲਸੀ ਨੇ, ਬਾਕੀ ਉਹ ਉਹਦਾ।
ਹਾਂ ਉਹ ਉਹੀ ਪਰੇਸ਼ਾਨ ਕਰਦੀ, ਉਹੀ ਬੋਡੀ ਨੂੰ ਪੇਨ ਕਰਦੀ ਆ।
ਹਾਂ, ਉਹਨੇ ਹੀ ਜੋੜ ਜੋੜ ਦਿਖਾਉਣੇ ਬਸ।
ਬਾਬਾ ਜੀ
ਸ਼ਾਂਤੀ ਪੂਰੀ ਹੋ ਗਈ ਆ।
ਪੂਰੀ ਸ਼ਾਂਤੀ ਆ ਇੱਧਰ, ਕੁਛ ਨਹੀਂ ਹੈ।
ਝੂੜੇ ਝਾੜੇ ਸਾਰਾ ਕੁਝ ਲੱਥ ਚੁੱਕਿਆ ਵਾ।
ਝੂਟੇ ਵਗੈਰਾ ਲੱਥ ਲੱਥ ਗਏ ਆ। ਆਹ ਦੇਖੋ ਜੀ, ਆਹ ਮਾਹੌਲ ਚੱਲ ਰਹਿ ਗਿਆ ਹੁਣ।
ਮੇਲੇ ਤੋਂ ਬਾਅਦ ਦੇਖੋ।
ਕਹਿੰਦੇ ਪੁੱਡਾ ਵੱਲ ਵੀ ਜਿਹੜੀ ਕਿਸ਼ਤੀ ਸੀ ਉਹ ਜ਼ਿਆਦਾ ਜ਼ਬਰਦਸਤ ਸੀ
ਉਹ ਤਾਂ ਬਈ ਬਹੁਤ ਜ਼ਿਆਦਾ ਸਿਸਟਮ ਐ ਸੀ, ਬਹੁਤ ਜ਼ਿਆਦਾ ਸਿਸਟਮ ਐ ਸੀ ਉਹ ਤਾਂ।
ਹੈ। ਹੌਲੀ ਹੌਲੀ ਬਾਬਾ ਜੀ ਲੱਥੀ ਜਾਂਦੇ ਆ।
ਉਹਦੇ ਨਾਲ ਤਾਂ ਆਪਾਂ ਗਏ ਨੀ।
ਆਹ ਦੇਖੋ ਕਿਸ਼ਤੀ ਵੀ ਲੱਥ ਗਈ ਆ, ਪਰ ਇਸ ਟਾਈਮ ਦਿਖਣੀ ਨਹੀਂ ਤੁਹਾਨੂੰ।
ਉਹ ਆਹ ਕਿੱਥੇ ਲੈ ਕੇ ਗਿਆ ਪਿਆ ਦੇਖੀ, ਉਹਨੇ ਕਿੱਥੇ ਲਾਈ ਪਈ
ਆਹ ਦੇਖੋ ਬਾਬਾ ਜੀ, ਇਹ ਨਹੀਂ ਤੁਹਾਨੂੰ।
ਹੈਂ? ਚੰਡੋਲ ਤਾਂ ਤਾਰ ਵੀ ਦਿੱਤੀ।
ਹਾਂ ਕਿਸ਼ਤੀ ਤਾਂ ਉੱਪਰ ਹੀ ਖੜੀ ਕੀਤੀ ਪਈ ਆ ਨਾ।
ਲੈ ਆਹ ਤਾਂ ਉੱਪਰ ਖੜੀ ਕੀਤੀ ਪਈ ਆ।
ਸਿੱਧੀ ਖੜੀ ਕੀਤੀ।
ਹਾਂ ਬਾਬਾ ਜੀ ਇਹ ਦਿਖਣੀ ਨਹੀਂ, ਉਹ ਦਿਖਦੀ ਦਿਖਦੀ ਬਾਬਾ ਜੀ, ਇਹ ਸਿੱਧੀ ਖੜੀ ਕੀਤੀ, ਖੋਲਦੇ
ਕੰਮ ਜਾਰੀ ਆ, ਖੋਲਦੇ ਪਏ ਆ ਸਾਰੇ ਝੂਟੇ।
ਉਹ ਵੇਖੋ, ਉਹ ਵੀ ਕੁਛ ਕਰਨ ਦੇ ਆ, ਲੱਥਣ ਦੇ ਆ।
ਪਏ ਆ।
ਆਹ ਦੇਖੋ
ਹਾਂ
ਵਿੱਚ ਹੀ ਲੈ ਕੇ ਜਾਣੇ।
ਟਰੱਕ ਆ ਗਏ ਆ, ਖੋਲ ਗਏ ਹੁਣ ਸਾਰਾ ਕੁਝ ਲੱਥਦਾ ਪਿਆ।
ਹਾਂ ਸਾਰਾ ਕੁਝ ਬਾਬਾ ਜੀ ਮਾਰਕੀਟ ਬਾਕੀ ਲੱਗੀ ਪਈ ਆ।
ਦੁਕਾਨਾਂ ਦੁਕਾਨਾਂ ਲੱਗੀਆਂ ਪਈਆਂ, ਇਹਨਾਂ ਨੇ ਪੈਸੇ ਹਲੇ ਪੂਰੇ ਕਰਨੇ ਆ।
ਇਹਨਾਂ ਨੇ ਤਾਂ ਕਰ ਲੈਣੇ ਆ।
ਆ ਜਿਹੜੇ ਬਾਕੀ ਨਿਹੰਗ ਸਿੰਘ ਇਹ ਤਾਂ ਕੱਲ ਨੂੰ ਜਾਊਗੇ, ਅੱਜ ਤਾਂ ਨਹੀਂ।
ਹੂੰ ਆਹ ਦੇਖੋ, ਆਹ ਦੇਖੋ, ਬਾਕੀ ਮਾਰਕੀਟ ਤੁਹਾਨੂੰ ਲੱਗੀ ਪਈ ਆ।
ਤੇ ਕਹੋ ਆਪਾਂ ਬੁੱਢਾ ਕਲੋਨੀ ਵਾਲੇ ਵੀ ਦਿਖਾ ਲਿਆਨੇ ਆ।
ਨਹੀਂ ਨਹੀਂ, ਇੱਧਰੋਂ ਚੱਲੀਏ ਆਪਾਂ ਹੁਣ।
ਬਾਕੀ ਉਧਰ ਦੇਖਣੇ ਦੂਸਰੇ ਹੋ ਗਏ ਆ ਬੰਦ, ਇੱਥੇ ਹੀ ਦਿਖ ਜਾਂਦੇ ਆ, ਬੰਦ ਪਏ ਆ।
ਨਹੀਂ ਨਹੀਂ, ਉਧਰ ਵੀ ਬੰਦ ਹੀ ਆ ਯਾਰ। ਉਹ ਦੇਖੋ,
ਬਾਕੀ ਆ ਦੇਖ,
ਆਹ ਦੇਖੋ ਜੀ, ਆਈ ਲਵ ਸੁਲਤਾਨਪੁਰ ਲੋਧੀ।
ਬੇਰ ਸਾਹਿਬ ਵਾਲਾ ਮਾੜਾ ਜਿਹਾ ਰੋਡ ਦਿਖਾ ਦਿਓ।
ਆ ਉਧਰ ਜਾ ਹੀ
ਜੇ ਸਾਹਿਬ, ਨਹੀਂ ਨਹੀਂ, ਇੱਧਰ ਹੀ ਕੱਢ ਦੇ, ਇੱਧਰ ਹੀ ਕੱਢ ਜੀ।
ਆ ਬਾਬਾ ਬਿਧੀ ਚੰਦ ਵਾਲਾ ਡੇਰਾ ਵੀ ਖਾਲੀ ਹੋ ਗਿਆ। ਆ ਇੱਧਰ ਨੂੰ ਜਾਂਦੇ ਮੁੜੇ ਅੱਗੇ ਅੱਗੇ ਮੁੜਦੇ
ਅੱਗੇ ਬਾਬਾ ਜੀ ਠੰਡ ਦਾ ਮਾਹੌਲ ਹੋ ਜਾਣਾ ਵਾ ਪੂਰਾ।
ਠੰਡ ਦਾ ਭਾਈ ਹੋਣੀ ਆ ਹੁਣ।
ਆਹ ਗੁਰਦੁਆਰਾ ਆਪਣਾ ਬੇਰ ਸਾਹਿਬ, ਆਹ ਮਾਰਕੀਟ ਲੱਗੀ ਸਾਰੀ। ਇੱਥੇ ਹੀ ਬਾਬਾ ਜੀ ਹੁਣ ਕਰਦੇ ਆਪਣਾ ਵਲੌਗ ਖਤਮ। ਕੀ ਕਰਨਾ ਨਹੀਂ ਭੁੱਲਣਾ, ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।
ਲਾਈਕ, ਕਮੈਂਟ, ਸਬਸਕ੍ਰਾਈਬ ਤੇ ਸਪੋਰਟ ਕਰੋ ਮੇਰਾ ਵੀਰ ਸਾਰੇ ਜਣੇ।
ਇਹ ਤੁਹਾਡਾ ਆਪ ਦਾ ਚੈਨਲ ਹੈ, ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਹੋਰ ਵਧੀਆ ਵਧੀਆ ਅਸੀਂ ਕੰਟੈਂਟ ਕੰਟੈਂਟ ਲੈ ਕੇ ਆਈਏ ਤੁਹਾਡੇ ਲਈ।
ਗਰੋ ਆਉਂਦੇ ਦਿਨਾਂ 'ਚ ਕੁਛ ਨਾ ਕੁਛ ਤੁਹਾਨੂੰ ਵਧੀਆ ਚੀਜ਼ ਪੇਸ਼ ਕਰਕੇ ਦਿਖਾਵਾਂਗੇ।
ਤੋ
ਮਹਾਰਾਜ ਦੇ ਮੰਦਿਰ ਦੇ ਰਿਲੇਟਡ ਵੀ ਕੁਛ ਕੁ ਤੁਹਾਨੂੰ ਵਲੋਗ ਦਿਖਾਵਾਂਗੇ। ਬਾਕੀ ਜੇ ਉਧਰ ਸਾਡੀ ਗਰਾਊਂਡ ਦਾ ਕੰਮ ਸਿਰੇ ਲੱਗ ਗਿਆ ਤੇ ਉਹ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਉਹ ਤਾਂ ਫਿਰ ਤੁਹਾਨੂੰ ਡੇਲੀ ਵਲੋਗ ਕੰਟੀਨਿਊ ਇੱਕ ਨਾ ਇੱਕ ਕੰਟੈਂਟ ਨਿਕਲਿਆ ਕਰੂਗਾ,
ਨਾਲੇ ਵਲੌਗ ਕਦੀ ਵੀ ਬੰਦ ਨਹੀਂ ਹੋਣੇ ਹੁਣ, ਇਹ ਇੱਕ ਵਾਰੀ ਚੱਲੇ ਆ ਤੇ ਇਹ ਚੱਲਦੇ ਹੀ ਰਹਿਣੇ ਆ।
ਚੱਲਦੇ ਹੀ ਰਹੂਗੇ। ਹੁਣ ਸਰਦੀਆਂ ਆ ਗਈਆਂ ਵਾ ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਤਲਬ ਖਾਪਰ ਵਾਲਾ, ਪਤੰਗਾਂ ਦੇ ਵਲੋਗ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲਿਆ ਕਰੂਗਾ।
ਓਕੇ ਜੀ,
ਬਸ ਤੁਸੀਂ ਸਪੋਰਟ ਕਰਨੀ ਆ ਤੇ ਤੁਹਾਨੂੰ ਮਤਲਬ ਬੋਰ ਨਹੀਂ ਹੋਣ ਦੇਵਾਂਗੇ, ਇਦਾਂ ਦੀ ਚੀਜ਼ ਕਰਕੇ ਦਿਖਾਵਾਂਗੇ ਤੁਹਾਨੂੰ ਬਸ।
ਠੀਕ ਹੈ ਜੀ, ਓਕੇ ਓਕੇ, ਸ਼ੱਬਾ।
ਠੀਕ।